ਇਸ ਜਗ੍ਹਾ ਤੇ ਉਹ ਪੱਪਣਿਆ ਕਿ ਉਹਨੂੰ ਦੱਬਿਆ ਸੀ ਗਿਆ ਜੀ ਅਸਰ ਚਿੱਟਾ ਮਾਰੀਆਂ ਸੀ ਗਿਆ ਜੀ ਹੋਰ ਅਰਦਾਸ ਕਰਦੇ ਸੱਚੇ ਪਾਛਾ ਪਾਪਾ ਜੀ ਸਾਰੀ ਸੰਗਤ ਅਰਦਾਸ ਕਰਾ ਸਾਡੀ ਦੁਨੀਆਂ ਸਾਡੇ ਘਰੇ ਫੇਰ ਵਾਪਸ ਆ ਰਹੀ ਹੋਈ ਸਮ ਕਲਕਾਰੀਆਂ ਸਾਡੇ ਘਰੇ ਫੇਰ ਵਚਨ ਜੀ ਦਿਲਰੋਜ ਕਤਲ ਮਾਮਲੇ ਦੇ ਵਿੱਚ ਮਾਨਯੋਗ ਅਦਾਲਤ ਨੇ ਵੀਰਵਾਰ ਨੂੰ ਦੋਸ਼ੀ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ ਤੇ ਜਿਸ ਤੋਂ ਬਾਅਦ ਅੱਜ ਪਰਿਵਾਰ ਵਾਲੇ ਉਸ ਥਾਂ ਤੇ ਪਹੁੰਚੇ ਨੇ ਜਿੱਥੇ ਦਿਲਰੋਜ ਨੂੰ ਦਫਨਾ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਸੀ ਪਰਿਵਾਰ ਦੇ ਵੱਲੋਂ ਉੱਤੇ ਫੁੱਲ ਪੇਂਟ ਕਰਕੇ ਦਿਲਰੋਜ ਨੂੰ ਨਮਨ ਕੀਤਾ ਤੇ ਦਾਦੇ ਨੇ ਕਿਹਾ ਕਿ ਅੱਜ 2 ਸਾਲ 4 ਮਹੀਨੇ ਦਾ ਸਮਾਂ ਬੀਤ ਚੁੱਕਿਆ ਹੈ ਭਾਵ ਹੁੰਦੇ ਹੋਏ ਵੀ ਉਹਨਾਂ ਨੇ ਕਿਹਾ ਕਿ ਅੱਜ ਜੋ ਦਿਲਰੋਜ ਨੂੰ ਆਪਣੇ ਨਾਲ ਘਰ ਲੈਣ ਦੇ ਲਈ ਆਏ ਨੇ ਤੇ ਹਮੇਸ਼ਾ ਉਹ ਸਾਡੇ ਦਿਲ ਦੇ ਵਿੱਚ ਵਸਦੀ ਰਹੇਗੀ ਸਾਰੀਆਂ ਸੰਗਤੀਆਂ ਅਰਦਾਸਾਂ ਦੀ ਕਾਤਲ ਨੁਕਸਾਨ ਦੀ ਸੋਝ ਹੋਵੇ ਸੰਗਤ ਦੀ ਅਰਦਾਸਾਂ ਦੇ ਮੂਰ ਪਿਆ ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ ਮੇਰੇ ਵਕੀਲ ਪ੍ਰਯੋਗਕਰ ਘੁੰਮਣ ਜੀ ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ ਜੇ ਅੱਜ ਇਥੇ ਮਤਾਂ ਆਜੇ ਨਮਨ ਕਰਨ ਵਾਸਤੇ ਕੌਣ ਕਿਉਂ ਬੀਡੀ ਨੂੰ ਸ਼ਰਧਾਂਜਲੀ ਲਈ ਜਿਹੜੀ ਅਰਪਣ ਕਰਨ ਵਾਸਤੇ ਪਹੁੰਚਿਆ ਜੀ ਜੀ ਆ ਜੀ ਇਸ ਜਗ੍ਹਾ ਤੇ ਉਹ ਪੱਪਣ ਨੇ ਆ ਕਿ ਉਹਨੂੰ ਦੱਬਿਆ ਸੀਗਾ ਜੀ ਸਿਰ ਚਿੱਟਾ ਮਾਰਿਆ ਸੀਗਾ ਜੀ ਹੁਣ ਅਰਦਾਸ ਕਰਦੇ ਸੱਚੇ ਭਾਸ਼ਾ ਬਾਬਾ ਜੀ ਸਾਰੀ ਸੰਗਤ ਅਰਦਾਸ ਕਰਾ ਸਾਡੀ ਦਿਲੋਂ ਸਾਡੇ ਘਰੇ ਫੇਰ ਵਾਪਸ ਆ ਜੇ ਉਹ ਹੀ ਸਭ ਕਲਕਾਰੀਆਂ ਸਾਡੇ ਘਰੇ ਫੇਰ ਵਚਨ ਜੀ ਲੱਗਦਾ ਕਿ ਕੋਈ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਵਿਆਹ ਹੀ ਨਹੀਂ ਜਾ ਸਕਦਾ ਬੇਸ਼ੱਕ ਜਿਹੜੀ ਆ ਉਹ ਸਜਾ ਵੀ ਜਿਹੜੀ ਉਸ ਰੋਪੀ ਨੂੰ ਉਸ ਦੇਸ਼ੀ ਨੂੰ ਨਹੀਂ ਨਹੀਂ ਜੀ ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ ਜੀ ساری ਉਮਰ ਨਹੀਂ ਭੁੱਲ ਸਕਦੇ ਜੀ ਜੋੜੇ ਕੀਤਾ ਜੀ ਬਹੁਤ ਚੰਗੀ ਹੈ ਮੰਗ ਤੇ ਉਹ ਸੁਣੀ ਹੈ ਮਾਨਜੁਗ ਦਾ ਮੈਂ ਕੋ ਪੂਰੇ ਵਰਦੀਆਂ ਫਾਂਸੀ ਦੀ ਮੰਗ ਸੀਗੀ ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਆ ਅਜਿ ਕੁ ਫੇਰ ਨੰਮਨ ਕਰਨ ਵਾਸਤੇ ਜਗਾ ਤੱਕ ਪਹੁੰਚੀ ਉਹ ਜਿਸ ਜਗ੍ਹਾ ਉੱਤੇ ਬੇਹਰਮਨ ਹੌਸਲੇ ਦੇ ਨਾਲ ਪੈ ਗਏ ਸੀ ਲੱਗਦਾ ਕਿ ਉਹ ਜਿਹੜੀਆਂ ਅਨਜਾਣਾਂ ਨੇ بار بار ਉਠਾਉਂਦੀਆਂ ਨੇ ਜਿਵੇਂ ਉਹਨਾਂ ਨੇ ਤੁਮੀ ਕੋਲ ਇੱਥੇ ਖੜ ਕੇ ਲੱਤਾਂ ਸਰੀਰ ਦਾ ਬੋਝ ਨਹੀਂ ਚੱਲਦੀਆਂ ਇਸ ਗਗਾ ਤੇ ਖੜ ਕੇ ਬੇਟੀ ਦੀ ਫੋਟੋ ਪਰਮਿਸ਼ਨ ਦਿੰਦੀ ਆ ਆਪਣੇ ਨਾਮ ਦਾ ਰਹਿੰਦੀ ਹੋਵੇ ਅੱਜ ਵੀ ਉਹਨਾਂ ਹੀ ਯਾਦ ਆਉਂਦੀ ਜਿੰਨੇ ਉਸ ਸਮੇਂ ਦੇ ਤੇ 30 ਸਾਲ ਦਸੰਗਰਿਛੇ ਵੇ ਤੇ ਇੱਕ ਇੱਕ ਦਿਮਾਗ ਚ ਭਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ ਪਰ ਨਹੀਂ ਮੈਂ ਫਿਰ ਵੀ ਅਜੇ ਖਾਲੀ ਹੱਥਾਂ ਕੋਈ ਦਿਲ ਰੋਜ਼ ਚਾਹੀਦੀ ਹੈ ਮੈਨੂੰ ਬਾਬਾ ਜੀ ਅੱਗੇ ਅਰਦਾਸ ਆ ਜਾਨੀਓ ਉਹ ਦੁਆ ਤੇ ਆਪ ਜਿੱਥੇ ਅਗੀ ਦੇ ਘਟਰ ਵੀ ਪਾ ਰਹੀ ਸੀ ਬਿਲਕੁਲ ਜਾਣਦੇ ਆ ਜਾਣਦੇ ਆ ਆ ਗਿਆ ਬੜੀ ਦੇਰ ਦੀ ਜਿਹੜੀ ਮੰਕੀਤੀ ਜਾ ਰਹੀ ਸੀਗੀ આરોપી ਨੂੰ ਜਿਹੜਾ ਦੋਸ਼ੀ ਨਰਸੰਸੀ ਦੀ سزا ਜਿਹੜੀ ਹੋਣੀ ਚਾਹੀਦੀ ਹੈ ਪਹਿਲਾਂ ਤਾਂ ਮੈਂ ਪਰਮਾਦਰ ਨਾਲ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਦਿੱਤੇ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਬੜੀਆ ਬੁਆਦਾ ਜੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਜੱਜ ਹੁੰਦੇ ਆ ਨਾ ਇਹ ਪਵਿੱਤਰ ਰੂਹਾਂ ਜੀ ਇਹਨੋਂ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੀ ਹੈ ਕਿਉਂ ਪੂਰਾ ਇਨਸਾਫ ਦਿੱਤਾ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕੀਤਾ ਬਾਕੀ ਮੇਰੇ ਵਕੀਲਾਂ ਪਰਯੋਪਕਰ ਘੁੰਮਣ ਇਹਨਾਂ ਨੇ ਮੇਰੇ ਤੋਂ ਅੱਜ ਤੱਕ 1 ਰੁਪਇਆ ਨਹੀਂ ਲਿਆ ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ 'ਚ ਵੀ ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ ਕਹਿੰਦੇ ਇਹ ਕੇਸ ਦਾ ਨਹੀਂ ਕਹਿੰਦੇ ਕੋਈ ਵੀ ਪਰਮਾਤਮਾ ਨਾ ਕਰੇ ਤੁਹਾਡੇ ਕੋਲ ਲੋਡ ਪਈਏ ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਵਾਂਗਾ ਤੈ ਦਿਲੋਂ ਇਹਨਾਂ ਦਾ ਸ਼ੁਕਰਾਨਾ ਕਰਦਾ ਤੇ ਬੀੜੀ ਗੋਤਾਜੀ ਦਾ ਇਹਨਾਂ ਦੇ ਜੋ ਅੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰੇਵਕਰ ਘੁੰਮਣਜੀ ਦੀ ਬਦੌਲਤ ਜਿੱਤ ਸਕਦਾ ਹੈ ਸਰ ਅੱਜ ਨਵਨ ਕਰਨ ਵਾਸਤੇ ਪਾਉਂ ਕਿਉਂ ਲੱਗਦਾ ਕਿ ਜਿਹੜੀ ਆ ਮਸਲੂਕੀਆਂ ਜਿਹੜੀਆਂ ਨੇ ਕਦੇ ਦਿਲੋਂ ਬੁਸਾਰੀਆਂ ਨਹੀਂ ਜਾ ਸਕਦੀ ਹਮੇਸ਼ਾ ਕਿ ਉਹ ਦ ਇਹ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ ਲੋਕ ਕਹਿੰਦੇ ਆ ਮੇਰੇ ਮੁੱਢਾ ਹੋਵੇ ਮੈਂ ਨਾ ਜਦੋਂ ਮੇਰੇ ਜਨੂੰ ਪੋਤਾ ਹੋਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਸੀ ਜਦੋਂ ਮੇਰੇ ਦਿਲੋਜ ਹੋਈ ਆ ਪੋਤੀ ਮੇਰੀ ਇਹਦੀ ਮੈਂ ਖੁਸ਼ੀ ਵੱਧ ਮਣਾਈ ਸੀ ਘਰੇ ਇਹਨੂੰ ਢੋਲ ਠਮਕੇ ਪੂਰੇ ਠਾਰਨਾ ਲੱਗੇ ਗਿਆ ਸੀ ਘਰੇ ਅੱਜ ਹੁਣ ਇਹਦੇ ਅਸਲੀ ਘਰੇ ਮ ਆਇਆ ਜਿੱਥੇ ਉਹ ਪਾਪਨ ਡੈਨ ਉਹ ਘਰ ਬਣਾ ਕੇ ਗਈ ਆ ਇੱਥੇ ਮੈਂ ਉਹਨੂੰ ਬੇਨਤੀਆਂ ਕਰਨ ਆਇਆ ਝੋਲੀਆਂ ਆਟ ਕੇ ਲੈ ਦਿੱ ਲੋਏ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਤੇ 2 ਸਾਲ ਤੇ 4 ਮਹੀਨੇ 21 ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ ਹੁਣ ਮੈਂ ਤੈਨੂੰ ਬਹੁਤ ਮੈਂ ਲਾਲ ਲੈਣ ਆਇਆ ਹੁਣ ਹੁਣ ਮੇਰੇ ਨਾਲ ਤੁਹਾਡੇ ਵੇ ਬੇਨਤੀਆਂ ਕਰਦਾ ਤੁਹਾਡੇ ਜਰੀਏ ਲੈ ਹੁਣ ਮੇਰੇ ਘਰੇ ਆ ਜਵੇ ਹੁਣ ਦਿਲੋਂ ਕਦੇ ਵੀ ਭੁੱਲੀ ਨਹੀਂ ਸਕਦੇ ਬੇਸ਼ੱਕ ਜਿਹੜੀ ਆ ਫੈਸਲਾ ਦਾ ਜਿਹੜਾ ਸੁਨਾਈ ਦਿੱਤਾ ਗਿਆ ਵਾ ਮਾਂ ਦੇ ਬਾਕ ਬਲੋਂ ਪਰ ਭੁੱਲਿਆ ਨਹੀਂ ਜਾ ਸਕਦਾ ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ ਮੈਂ ਤਾਂ ਭੁੱਲ ਕਿੱਥੇ ਸਕਦਾ ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ ਮੇਰੇ ਭੈਣ ਭਰਾ ਬੱਚੇ ਬਜ਼ੁਰਗ ਇਹ ਨਹੀਂ ਤੁਸੀਂ ਭੁੱਲੇ ਮੈਂ ਤਾਂ ਭੁੱਲ ਨਹੀਂ ਸਕਦਾ ਮੈਂ ਤਾਂ ਹਰ ਟਾਈਮ ਤੇਰੇ ਯਾਦਦਾ